ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਛੇ ਜਨਵਰੀ ਤੱਕ ਦੇ ਮੌਸਮ ਦੀ। ਆਉਣ ਵਾਲਾ ਜਿਹੜਾ ਹਫਤਾ ਹੋਏਗਾ, ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜੁੜੇ ਰਹੋ। ਜਿਹੜੇ ਸਰੋਤੇ ਇਸ ਵੀਡੀਓ ਦੇ ਨਵੇਂ ਨੇ ਜੀ, ਉਹਨਾਂ ਨੂੰ ਬੇਨਤੀ ਕਰਾਂਗੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਪੰਜਾਬ ਦੇ ਮੌਸਮ ਨੂੰ ਲੈ ਕੇ ਜੋ ਵੀ ਤਾਜ਼ਾ ਅਪਡੇਟਸ ਹੋਣਗੀਆਂ, ਤੁਹਾਨੂੰ ਇਸ ਚੈਨਲ ਤੇ ਰੈਗੂਲਰ ਤੌਰ ਤੇ ਮਿਲਦੀਆਂ ਰਹਿਣਗੀਆਂ ਜੀ। ਚੈਨਲ ਦੇ ਨਾਲ ਜੁੜੇ ਰਹੋ। ਚੱਲਦੇ ਹਾਂ ਵੀਡੀਓ ਤੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ ਹੁਣ ਦੀ ਜਿਹੜੀਆਂ ਸੈਟਲਾਈਟ ਤਸਵੀਰਾਂ ਤੁਸੀਂ ਦੇਖ ਰਹੇ ਹੋ। ਆਉਣ ਵਾਲੇ ਦਸ ਬਾਰਾਂ ਘੰਟਿਆਂ ਦੀ ਗੱਲ ਕਰੀਏ ਤਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ, ਧੁੰਦ ਦੀ ਜਿਹੜੀ ਮੋਟੀ ਚਾਦਰ ਹੈ ਜਿਹੜੀ ਸਵੇਰ ਤੋਂ ਛਾਈ ਹੋਈ ਸੀ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਉੱਤੇ, ਅਤੇ ਹੁਣ ਥੋੜ੍ਹੀ ਜਿਹੀ ਜਿਹੜੀ ਆ ਧੁੰਦ ਘਟੀ ਹੈ, ਖਾਸ ਕਰ ਆਪਣੇ ਜਿਹੜੇ ਪੱਛਮੀ ਜ਼ਿਲ੍ਹੇ ਆ, ਸਰਹੱਦੀ ਜ਼ਿਲ੍ਹੇ ਮਾਲਵੇ ਦੇ, ਜਿਨ੍ਹਾਂ 'ਚ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਹੋ ਸਕਦਾ ਇਹਨਾਂ ਖੇਤਰਾਂ ਦੇ ਵਿੱਚ ਟਾਵੇਂ ਟਾਵੇਂ ਕਿਤੇ ਕਿਤੇ ਜਿਹੜੀ ਆ ਹਲਕੀ ਧੁੱਪ ਚੜ੍ਹੀ ਹੋ ਸਕਦੀ ਹੈ, ਅਤੇ ਬਾਕੀ ਆਪਣੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਦੀ ਜਿਹੜੀ ਮੋਟੀ ਚਾਦਰ ਆ ਉਹ ਛਾਈ ਹੋਈ ਹੈ ਅਤੇ ਆਉਣ ਵਾਲੇ ਅਠਤਾਲੀ ਘੰਟਿਆਂ ਤੱਕ ਇਹ ਇਸੇ ਤਰ੍ਹਾਂ ਛਾਈ ਰਹੇਗੀ। ਜੇਕਰ ਗੱਲ ਕਰੀਏ ਜੀ ਮੌਸਮ ਵਿਭਾਗ ਦਾ ਕੀ ਕਹਿਣਾ, ਸਕਰੀਨ ਦੇ ਉੱਤੇ ਤੁਹਾਡੇ ਅਪਡੇਟ ਹੈ ਜੋ ਕਿ ਹੁਣ ਥੋੜ੍ਹੀ ਦੇਰ ਪਹਿਲਾਂ ਜਾਰੀ ਕੀਤੀ ਗਈ ਹੈ ਜੀ, ਅਤੇ ਤੁਸੀਂ ਦੇਖ ਸਕਦੇ ਹੋ ਕਿ ਇਕੱਤੀ ਤਰੀਕ ਤੋਂ ਜੇਕਰ ਗੱਲ ਕਰੀਏ ਆਉਣ ਵਾਲੇ ਛੇ ਸੱਤ ਦਿਨਾਂ ਦੀ, ਯਾਨੀ ਕਿ ਛੇ ਜਨਵਰੀ ਤੱਕ ਦੇ ਮੌਸਮ ਦੀ, ਮੌਸਮ ਦੇ ਵਿੱਚ ਕੋਈ ਫਿਲਹਾਲ ਵੱਡਾ ਫੇਰ ਬਦਲ ਨਹੀਂ ਹੈ ਅਤੇ ਮੌਸਮ ਆਪਣਾ ਸਾਫ਼ ਹੀ ਰਹੂਗਾ ਜੀ, ਡਰਾਈ ਰਹੂਗਾ। ਜੇਕਰ ਅਲਰਟ ਜਾਰੀ ਹੋਏ ਨੇ ਜੀ ਸੰਘਣੀ ਧੁੰਦ ਨੂੰ ਲੈ ਕੇ, ਤੁਸੀਂ ਦੇਖ ਸਕਦੇ ਹੋ ਸੰਘਣੀ ਧੁੰਦ ਪਲੱਸ ਠੰਡਾ ਦਿਨ, ਯਾਨੀ ਕਿ ਕੋਲਡ ਡੇ ਹੈ ਜਿਹੜਾ ਉਹ ਹੁਣ ਰਿਕਾਰਡ ਕੀਤਾ ਜਾਏਗਾ। ਰੈੱਡ ਅਲਰਟ ਇਹਨੂੰ ਲੈ ਕੇ ਜਾਰੀ ਕਰ ਦਿੱਤੇ ਗਏ ਨੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ। ਉਸ ਤੋਂ ਬਾਅਦ ਦੀ ਗੱਲ ਕਰੀਏ ਜੀ, ਦੋ, ਤਿੰਨ, ਚਾਰ, ਪੰਜ, ਛੇ ਜਨਵਰੀ ਤੱਕ ਜਿਹੜੇ ਜਿਹੜੇ ਕੋਲਡ ਡੇ ਪਲੱਸ ਸੰਘਣੀ ਧੁੰਦ ਨੂੰ ਲੈ ਕੇ ਔਰੇਂਜ ਅਲਰਟ ਜਿਹੜੇ ਨੇ ਜਾਰੀ ਰਹਿਣਗੇ, ਯਾਨੀ ਕਿ ਆਉਣ ਵਾਲਾ ਜਿਹੜਾ ਹਫ਼ਤਾ ਹੋਏਗਾ ਜੀ, ਕੋਲਡ ਡੇ ਜਿਹੜੇ ਰਹਿਣ ਦੇ ਆਸਾਰ ਨੇ, ਠੰਡੇ ਦਿਨ ਰਹਿਣਗੇ, ਸੀਤ ਲਹਿਰ ਚੱਲੇਗੀ ਜੀ, ਪਲੱਸ ਸੰਘਣੀ ਧੁੰਦ ਜਿਹੜੀ ਆ ਉਹ ਤੁਹਾਨੂੰ ਪਰੇਸ਼ਾਨ ਕਰੇਗੀ। ਸਵੇਰ ਅਤੇ ਆਥਣੇ ਵੇਲੇ ਧੁੱਪ ਦੇ ਦਰਸ਼ਨ ਦੀਦਾਰੇ ਬਹੁਤ ਜਿਹੜੇ ਘੱਟ ਵੇਖਣ ਨੂੰ ਮਿਲਣਗੇ। ਹਰਿਆਣੇ ਦੀ ਵੀ ਗੱਲ ਕਰ ਲੈਂਦੇ ਹਾਂ। ਹਰਿਆਣੇ ਦੀ ਦੇਖ ਸਕਦੇ ਹੋ ਜੀ, ਮੌਸਮ ਫਿਲਹਾਲ ਸਾਫ਼ ਹੈ ਛੇ ਜਨਵਰੀ ਤੱਕ। ਰੈੱਡ ਅਲਰਟ ਜਾਰੀ ਹੋਏ ਨੇ ਜੀ ਉੱਤਰੀ ਹਰਿਆਣੇ ਦੇ, ਖਾਸ ਕਰ ਆਪਣੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਖੇਤਰ, ਆਪਣੇ ਪੂਰਬੀ ਜਿਹੜੇ ਜ਼ਿਲ੍ਹੇ ਨੇ ਹਰਿਆਣੇ ਦੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਰੈੱਡ ਅਲਰਟ ਜਾਰੀ ਕੀਤੇ ਗਏ ਨੇ ਸੰਘਣੀ ਧੁੰਦ ਨੂੰ ਲੈ ਕੇ। ਬਾਕੀ ਜਿਹੜੇ ਨੇ ਔਰੇਂਜ ਅਲਰਟ ਲਗਭਗ ਸਾਰੇ ਹਰਿਆਣੇ ਦੇ ਵਿੱਚ ਜਾਰੀ ਨੇ, ਪਲੱਸ ਠੰਡੇ ਦਿਨ ਜਿਹੜੇ ਆ ਦਰਜ ਕੀਤੇ ਜਾਣਗੇ। ਅਤੇ ਫਿਲਹਾਲ ਮੌਸਮ ਹਰਿਆਣੇ ਦੇ ਵਿੱਚ ਵੀ ਛੇ ਛੇ ਜਨਵਰੀ ਤੱਕ ਬਿਲਕੁਲ ਸਾਫ਼ ਰਹੇਗਾ ਜੀ, ਅਤੇ ਕੋਈ ਵੀ ਟੈਂਪਰੇਚਰ ਦੇ ਵਿੱਚ ਗਿਰਾਵਟ ਹੈ ਜਿਹੜੀ ਦਰਜ ਨਹੀਂ ਕੀਤੀ ਜਾਏਗੀ। ਰਾਤਾਂ ਠੰਡੀਆਂ ਹੋਣਗੀਆਂ, ਇੱਕ ਦੋ ਡਿਗਰੀ ਇੱਕ ਦੋ ਡਿਗਰੀ ਜਿਹੜੀ ਟੈਂਪਰੇਚਰ ਹੈ ਉਹ ਪੰਜਾਬ ਦੇ ਵਿੱਚ ਜਿਹੜੀ ਦਰਜ ਕੀਤੀ ਜਾਏਗੀ, ਗਿਰਾਵਟ ਦਰਜ ਕੀਤੀ ਜਾਏਗੀ ਟੈਂਪਰੇਚਰ ਦੀ। ਬਾਕੀ ਮੌਸਮ ਹੈ ਜਿਹੜਾ ਆਪਣਾ ਸਾਫ਼ ਰਹੇਗਾ। ਕੋਲਡ ਡੇ ਜਿਹੜੇ ਜਾਰੀ ਰਹਿਣਗੇ ਅਤੇ ਪੂਰੀ ਉਮੀਦ ਹੈ ਜੀ ਸਕੂਲਾਂ ਦੇ ਵਿੱਚ ਛੁੱਟੀਆਂ ਵੀ ਜਿਹੜੀਆਂ ਨੇ ਵਧਾਈਆਂ ਜਾ ਸਕਦੀਆਂ ਨੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।